ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਵਿੱਚ S I R special special intensive revision start ਹੋ ਗਿਆ ਇਲੈਕਸ਼ਨ ਕਮਿਸ਼ਨ ਦਾ, ਤੇ ਬੀਐਲਓਜ਼ ਨੂੰ ਟ੍ਰੇਨਿੰਗਸ ਤੇ ਕੰਮ ਦੇਣਾ ਸ਼ੁਰੂ ਕਰ ਦਿੱਤਾ ਗਿਆ ਹੈ। ਤੇ ਬਿਹਾਰ ਵਿੱਚ ਇਹ ਕੰਮ ਆਲਮੋਸਟ ਕੰਪਲੀਟ ਹੋ ਚੁੱਕਿਆ ਹੈ, ਖਤਮ ਹੋਣ ਦੀ ਕਗਾਰ ਤੇ ਹੈ, ਤੇ ਨੈਕਸਟ ਵਾਰੀ ਪੰਜਾਬ ਦੀ ਹੈ, ਜਿਸ ਦੀ ਆਪਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਤੇ ਕੰਮ ਕਰਨ ਨੂੰ ਕਿਹਾ ਜਾ ਰਿਹਾ ਹੈ। ਦੋਸਤੋ, ਇਹ ਕਾਫੀ ਡਿਫੀਕਲਟ ਕੰਮ ਦੇਖਣ 'ਚ ਜਾਪਦਾ ਹੈ, ਪਰ ਅਗਰ ਉਹਨੂੰ ਉਸ ਨੂੰ ਤਰਤੀਬਵਾਰ ਸਮਝ ਕੇ ਕਰਾਂਗੇ ਤਾਂ ਕੰਮ ਕਾਫੀ ਇੰਨਾ ਔਖਾ ਨਹੀਂ ਹੈ, ਬੜੇ ਈਜ਼ੀਲੀ ਹੋ ਜਾਵੇਗਾ। ਇਸ ਲਈ ਤੁਹਾਨੂੰ ਇਹ ਗਾਈਡੈਂਸ ਵਾਸਤੇ ਵੀਡੀਓ ਬਣਾ ਰਿਹਾ ਆਪਦੇ ਬੀਐਲਓ ਭਾਈਆਂ ਲਈ ਕਿ ਤੁਹਾਨੂੰ ਬੜਾ ਈਜ਼ੀਲੀ ਸਮਝਾ ਸਕਾਂ ਤੇ ਜਿਵੇਂ ਕੰਮ ਕਰ ਸਕੋਗੇ ਪਲੈਨਿੰਗ ਦੇ ਨਾਲ, ਅੱਗੇ ਫਿਊਚਰ 'ਚ ਵੀ ਤੁਹਾਨੂੰ ਪ੍ਰੋਬਲਮ ਨਹੀਂ ਆਏਗੀ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ ਹੈ, ਇਸ ਤਰੀਕੇ ਨਾਲ ਇੱਕ ਲਿਸਟ ਬਣਾ ਲਈਏ ਜਿਹਦੇ ਵਿੱਚ ਲੜੀ ਨੰਬਰ, ਸੀਰੀਅਲ ਨੰਬਰ ਦੋ ਹਜ਼ਾਰ ਤਿੰਨ ਵਿੱਚ ਸੀਰੀਅਲ ਨੰਬਰ, ਜਿਹੜੀ ਵੋਟਰ ਸੂਚੀ ਆਪਾਂ ਨੂੰ ਦਿੱਤੀ ਹੋਈ ਹੈ ਉਹ ਦੋ ਹਜ਼ਾਰ ਤਿੰਨ ਵਾਲੀ, ਉਹ 'ਚ ਕਿਆ ਸੀਰੀਅਲ ਨੰਬਰ ਹੈ, ਵੋਟਰ ਦਾ ਕਿਆ ਨਾਮ ਹੈ, ਦੋ ਹਜ਼ਾਰ ਦੋ ਹਜ਼ਾਰ ਤਿੰਨ ਦੀ ਗੱਲ ਕਰ ਰਿਹਾ ਮੈਂ, ਤੇ ਉਹਦਾ ਫਾਦਰ ਨੇਮ ਕੀ ਹੈ। ਇਹ ਇਹਦੇ ਵਿੱਚ ਉਹ ਤੋਂ ਬਾਅਦ ਜਿਹੜਾ ਆਪਾਂ ਨੂੰ ਮੈਚ ਕੀਤਾ ਆਪਣੀ ਵੋਟਰ ਲਿਸਟ ਨਾਲ, ਦੋ ਹਜ਼ਾਰ ਪੱਚੀ ਦੀ ਵੋਟਰ ਲਿਸਟ ਨਾਲ, ਉਹਦੇ ਵਿੱਚ ਆ ਜਾਣਾ ਵੀ ਕਿਹੜੀ ਵੋਟਰ ਲਿਸਟ ਨਾਲ ਆਪਾਂ ਨੂੰ ਮੈਚ ਕੀਤਾ, ਠੀਕ ਹੈ। ਤੇ ਉਹ 'ਚ ਹਾਊਸ ਨੰਬਰ ਤੁਸੀਂ, ਇਹ ਤੁਹਾਡੀ ਮਰਜ਼ੀ ਹੈ, ਅਗਰ ਫਿਊਚਰ 'ਚ ਤੁਹਾਨੂੰ ਲੱਭਣਾ ਸੌਖਾ ਹੋ ਜਾਏਗਾ ਸੀਰੀਅਲ ਨੰਬਰ ਦੇ ਹਿਸਾਬ ਨਾਲ, ਤਾਂ ਹਾਊਸ ਨੰਬਰ ਵੀ ਨੋਟ ਕਰ ਸਕਦੇ ਹੋ ਤੁਸੀਂ। ਤੇ ਕਰੰਟ ਜੋ ਉਹਦਾ ਸੀਰੀਅਲ ਨੰਬਰ ਹੈ, ਇਹਦਾ ਕੋਲਮ ਬਣਾਉਣਾ। ਇੱਕ ਉਹਦਾ ਇਪਿਕ ਨੰਬਰ, ਇਹ ਬਹੁਤ ਜ਼ਰੂਰੀ ਹੈ ਕਿਉਂਕਿ ਅੱਗੇ ਜਾ ਕੇ ਆਪਾਂ ਨੇ ਇੰਟਰਨੈਟ ਤੇ ਉਹ ਡਾਟਾ ਐਂਟਰ ਕਰਨਾ ਇਕੱਲੇ ਇਕੱਲੇ ਵੋਟਰ ਦਾ, ਤਾਂ ਇਪਿਕ ਨੰਬਰ ਜ਼ਰੂਰੀ ਹੈ। ਤਾਂ ਇਹ ਇੱਕ ਸਪੈਸ਼ਲ ਚੀਜ਼ ਹੈ ਜਿਹਦੇ ਰਾਹੀਂ ਆਪਣਾ ਕੰਮ ਸੌਖਾ ਹੋ ਜਾਏਗਾ, special family number by B L O। ਇਹ ਕੀ ਹੈ? ਇਹਦੇ ਵਿੱਚ ਇਹ ਕੀ ਹੈ? ਇਹ ਜਿਹੜੇ ਆਪਾਂ ਨੇ ਸਰਵੇ ਰਿਲੇਸ਼ਨ ਰਜਿਸਟਰ ਤਿਆਰ ਕੀਤੇ ਹੋਏ ਆ ਪੁਰਾਣੇ ਆਪਣੇ, ਜਿਹਦੇ ਅੰਦਰ ਆਪਾਂ ਨੇ ਪੂਰੇ ਪੂਰੇ ਪਰਿਵਾਰ ਬਾਰੇ ਦੱਸਿਆ ਹੋਇਆ ਵੀ ਆਹ ਬੰਦਾ ਹੈ, ਉਹਦਾ ਵੋਟਰ ਕਾਰਡ ਨੰਬਰ ਆ ਹੈ ਤੇ ਉਹ ਉਹਦੇ ਬੱਚੇ ਅੱਗੇ ਹੈ। ਇਹ ਆਪਾਂ ਪੇਜ ਨੰਬਰ ਲਗਾ ਲਓ ਜਾਂ ਇੱਕ ਫੈਮਿਲੀ ਨੂੰ ਇੱਕ ਨੰਬਰ ਦੇ ਦਿੰਦੇ ਆ, ਉਹ ਵਾਲਾ ਨੰਬਰ ਹੈ ਕਿ ਉੱਥੋਂ ਪਤਾ ਚੱਲ ਜਾਏਗਾ। ਜਿਵੇਂ ਆ ਦੇਖੋ, ਇਹ 'ਚ ਵੀਹ ਨੰਬਰ ਫੈਮਿਲੀ ਹੈ ਤਾਂ ਸੁਖਵਿੰਦਰ ਸਿੰਘ ਹੈ, ਤਾਂ ਸੁਖਵਿੰਦਰ ਸਿੰਘ ਹੈ। ਉਸੇ ਤਰੀਕੇ ਨਾਲ ਇਹਦੇ ਅੰਦਰ ਸਾਰੇ ਰਜਿਸਟਰ ਦੇ ਅੰਦਰ, ਸਰਵੇ ਰਜਿਸਟਰ ਦੇ ਅੰਦਰ ਪੇਜ ਨੰਬਰ ਦਿੱਤੇ ਹੋਏ ਨੇ। ਤੁਸੀਂ ਵੀ ਆਪਦਾ ਸੀਰੀਅਲ ਨੰਬਰ ਨਹੀਂ ਦਿੱਤਾ ਹੋਏਗਾ ਤਾਂ ਦੇ ਲਿਓ, ਤੁਹਾਨੂੰ ਇਹਦੇ ਨਾਲ ਕੰਮ ਈਜ਼ੀ ਹੋ ਜਾਏਗਾ, ਬਹੁਤ ਈਜ਼ੀ ਹੋ ਜਾਏਗਾ। ਦੋਸਤੋ, ਮੈਂ ਸ਼ਹਿਰ ਵਿੱਚ ਬੀ ਐਲ ਓ ਹਾਂ, ਤਾਂ ਮੈਨੂੰ ਪਰਿਵਾਰ ਵਿੱਚ ਹਾਊਸ ਨੰਬਰ ਦੇਣੇ ਪੈਂਦੇ ਹੈ ਤਾਂ ਜੋ ਪਰਿਵਾਰ ਨੂੰ ਪਹਿਚਾਣ ਸਕਾਂ। ਅਗਰ ਤੁਹਾਡੀ ਪਿੰਡ ਵਿੱਚ ਬੀ ਐਲ ਓ ਦੀ ਡਿਊਟੀ ਹੈ ਤੇ ਤੁਸੀਂ ਪੂਰੇ ਦੇ ਪੂਰੇ ਪਰਿਵਾਰ ਦੇ ਮੈਂਬਰਾਂ ਨੂੰ ਵੈਸੇ ਹੀ ਪਹਿਚਾਣਦੇ ਹੋ, ਤਾਂ ਤੁਹਾਡੇ ਲਈ ਇਹ ਵਾਲਾ ਕੰਮ ਹੋਰ ਵੀ ਈਜ਼ੀ ਹੋ ਜਾਵੇਗਾ, ਤਾਂ ਤੁਹਾਨੂੰ ਸਰਵੇ ਰਜਿਸਟਰ ਦੀ ਜ਼ਰੂਰਤ ਨਹੀਂ। ਉਸ ਤੋਂ ਬਾਅਦ ਪਹਿਲਾਂ ਤੁਸੀਂ ਇਹ ਨੋਟ ਕਰ ਲਈਆਂ, ਤੁਸੀਂ ਇੱਕ ਲਿਸਟ ਬਣਾ ਲਈ ਪ੍ਰੋਪਰ, ਕਿ ਸਾਡੇ ਆਹ ਵਾਲੇ ਵੋਟਰ ਦੋ ਹਜ਼ਾਰ ਤਿੰਨ ਦੀ ਲਿਸਟ ਦੇ ਵਿੱਚ ਹੈਗੇ ਆ, ਦੋ ਹਜ਼ਾਰ ਪੱਚੀ ਦੀ ਲਿਸਟ ਵਿੱਚ ਵੀ ਹੈਗੇ ਆ। ਆਪਾਂ ਮੈਚ ਕਰਕੇ ਆਪਾਂ ਨੇ ਇਹਨੂੰ ਕਾਲਮ ਬਣਾ ਲਿਆ ਤੇ ਦੋ ਹਜ਼ਾਰ ਤਿੰਨ ਦੀ ਲਿਸਟ ਦਾ ਲਿਖ ਲਿਆ ਤੇ ਦੋ ਹਜ਼ਾਰ ਪੱਚੀ ਦੀ ਲਿਸਟ 'ਚ ਉਹਦਾ ਕਰੰਟ ਸਟੇਟਸ ਲਿਖ ਲਿਆ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਆਦੇ ਬੀ ਐਲ ਓ ਰਜਿਸਟਰ ਦੇ ਹਿਸਾਬ ਨਾਲ ਉਹਦਾ ਫੈਮਿਲੀ ਨੰਬਰ ਲਗਾਈ ਜੋ ਕਿਹੜੇ ਪੇਜ ਤੇ ਤੋਂ ਉਹਦਾ ਫੈਮਿਲੀ ਦਾ ਨੰਬਰ ਹੈ, ਠੀਕ ਹੈ ਜੀ। ਇੰਨਾ ਕੰਮ ਹੋ ਗਿਆ। ਇਹ ਤੁਹਾਡੀ ਲਿਸਟ ਹੋ ਗਈ ਤਿਆਰ ਏ, ਠੀਕ ਹੈ। ਆਪਣੇ ਤੋਂ ਜਿਹੜੀ ਡਿਟੇਲ ਮੰਗੀ ਜਾਂਦੀ ਹੈ ਜਾਂ ਡਿਟੇਲ ਅੱਗੇ ਐਂਟਰ ਕਰਨੀ ਹੋਏਗੀ, ਆਪਾਂ ਨੂੰ ਇਹ ਵਾਲਾ ਫਾਰਮ ਦੇਣਾ ਪਏਗਾ, A B C D E ਤੇ F ਤੇ G। ਤੇ ਆਪਣੇ A, C, D ਤੇ F ਇਹ ਸਿਰਫ ਆਪਾਂ ਨੂੰ ਇਹ ਵਾਲੀ ਲਿਸਟ ਦੇ ਅਕੋਰਡਿੰਗ ਹੀ ਆਪਣਾ ਬਣ ਕੇ ਤਿਆਰ ਹੋ ਜਾਏਗਾ। ਉਸ ਤੋਂ ਬਾਅਦ ਰਹੇਗੀ ਗੱਲ ਜਿਹੜੀ ਹੈਗੀ ਹੈ B, E ਤੇ G, ਉਹ ਬੜਾ ਈਜ਼ੀ ਹੈ, ਉਹਦੇ ਵਿੱਚ ਕੁਝ ਵੀ ਨਹੀਂ ਹੈਗਾ। ਇਸ ਤਰੀਕੇ ਨਾਲ ਅਗਰ ਮੈਂ ਜਿਵੇਂ ਤੁਹਾਨੂੰ ਦੱਸ ਰਿਹਾ ਕਿ ਇਸ ਤਰੀਕੇ ਨਾਲ ਕਰੋਗੇ ਕੰਮ ਤਾਂ ਤੁਹਾਡਾ ਬੜਾ ਈਜ਼ੀਲੀ ਕੰਮ ਹੋ ਜਾਏਗਾ। ਉਸ ਤੋਂ ਬਾਅਦ ਦੋਸਤੋ, ਇਹ ਤੁਹਾਡੀ ਇਹ ਤਿਆਰ ਹੋ ਜਾਣੀ ਹੈ। ਉਹ ਤੋਂ ਬਾਅਦ ਆਪਾਂ ਨੇ ਇੱਕ ਪੇਜ ਹੋਰ ਲੈ ਲੈਣੇ ਆ। ਆਪਾਂ ਨੇ ਹਰੇਕ ਦਾ ਜਿੰਨੇ ਆਪਾਂ ਨੇ A B C D ਹੈ, ਓਨੇ ਆਪਾਂ ਨੂੰ ਪੇਜ ਲਗਾਉਣੇ ਪੈਣਗੇ। ਆਪਾਂ ਨੇ ਇੱਕ ਆਹ ਪੇਜ ਲਗਾ ਲੈਣਾ। ਸਮਝ ਲਓ ਮੈਂ ਇਹਨੂੰ ਨੰਬਰ ਦੇਤਾ ਸੀ, ਇਹ 'ਚ ਸਿਰਫ ਸੀ ਵਾਲੇ ਵੋਟਰਾਂ ਦੀ ਡਿਟੇਲ ਦੇਣੀ ਹੈ ਮੈਂ, ਠੀਕ ਹੈ। ਇਹਦੇ ਵਿੱਚ ਕੀ ਹੈ? ਫਾਦਰ ਹੈ, ਮਦਰ ਹੈ ਜਾਂ ਹਸਬੈਂਡ ਹੈ। ਇਹਦੇ ਵਿੱਚ ਆਪਾਂ ਨੂੰ ਕਿਆ ਲੋੜ ਪਏਗੀ? ਜਿਵੇਂ ਮਦਰ ਹੈ ਆਪਣੀ, ਦੋ ਹਜ਼ਾਰ ਤਿੰਨ ਦੇ ਵਿੱਚ ਇੱਥੇ ਮਦਰ ਹੈ, ਆ ਹੈ ਜਸਵੀਰ ਕੌਰ ਹੈ, ਫਾਦਰ ਨੇਮ ਹੈ ਸੁਖਵਿੰਦਰ ਸਿੰਘ, ਤੇ ਆਪਣੇ ਜਿਹੜਾ ਕਰੰਟ ਵੋਟਰ ਹੈ ਉਹਦਾ ਫਾਦਰ ਨੇਮ ਸੁਖਵਿੰਦਰ ਸਿੰਘ ਲਿਖਿਆ ਹੋਏਗਾ, ਮਦਰ ਨੇਮ ਤਾਂ ਲਿਖਦੇ ਨਹੀਂ ਹੈ। ਬਹੁਤ ਘੱਟ ਵੋਟਰਾਂ ਦੇ ਹੈ ਜਾਂ ਮਦਰ ਨੇਮ ਦੇ ਨਾਲ ਲਿਖਿਆ ਹੋਏਗਾ, ਵਰਨਾ ਜ਼ਿਆਦਾਤਰ ਫਾਦਰ ਨੇਮ ਹੈ। ਤਾਂ ਇਸ ਤਰੀਕੇ ਤੋਂ ਆਪਾਂ ਨੇ ਜਦੋਂ ਉਹਦੀ ਫੈਮਿਲੀ ਕੱਢਾਂਗੇ, ਆਪਾਂ ਨੂੰ ਪਤਾ ਚੱਲ ਜਾਏਗਾ ਵੀ ਉਹਦਾ ਵੋਟਰ ਹੈਗਾ ਕੋਈ ਤੇ ਉਹਦਾ ਫਾਦਰ ਨੇਮ ਸੁਖਵਿੰਦਰ ਸਿੰਘ ਹੈ, ਤੇ ਆਪਾਂ ਨੂੰ ਪਤਾ ਚੱਲ ਜਾਏਗਾ ਕਿ ਉਹ ਇਹ ਵਾਲੇ ਵੋਟਰ ਦੇ ਨਾਲ ਸੰਬੰਧਿਤ ਹੈ, ਤਾਂ ਉਹਦਾ ਵੋਟਰ ਲਿਸਟ ਤੇ ਇਹ ਵਾਲਾ ਨੰਬਰ ਪਏਗਾ। ਸਮਝ ਲਓ ਫੋਰ ਐਗਜ਼ਾਮਪਲ ਇਹ ਹੈ ਕਿ ਸੁਖਵਿੰਦਰ ਸਿੰਘ ਦੀ ਅਗਰ ਸਮਝ ਲਓ ਡੈਥ ਹੋ ਚੁੱਕੀ ਹੈ, ਤਾਂ ਇਕੱਲੀ ਸਿਰਫ ਮਦਰ ਮਦਰ ਹੈ, ਠੀਕ ਹੈ। ਐਟ ਪ੍ਰੈਜ਼ੈਂਟ ਸਿਰਫ ਮਦਰ ਮਦਰ ਹੈ ਉਹਦੀ ਪ੍ਰੈਜ਼ੈਂਟ ਦੋ ਹਜ਼ਾਰ ਪੱਚੀ ਦੀ ਲਿਸਟ ਵਿੱਚ, ਐਗਜ਼ਾਮਪਲ ਦੇ ਰਿਹਾ ਮੈਂ। ਤਾਂ ਆਪਾਂ ਨੇ ਫਾਦਰ ਨੇਮ ਕੱਢ ਲੈਣਾ ਤੇ ਫਿਊਚਰ ਵਿੱਚ ਆਪਾਂ ਨੂੰ ਹੈਲਪ ਹੋ ਜਾਏਗੀ, ਇਸ ਲਈ ਆਪਾਂ ਨੇ ਆ ਲਿਖ ਲੈਣਾ ਇੱਥੇ, ਠੀਕ ਹੈ। ਦੋ ਹਜ਼ਾਰ ਪੱਚੀ ਵਿੱਚ ਉਹਦਾ ਸੀਰੀਅਲ ਨੰਬਰ ਕੀ ਹੈ, ਇਪਿਕ ਨੰਬਰ ਕੀ ਹੈ ਦੋ ਹਜ਼ਾਰ ਪੱਚੀ ਚ, ਨੇਮ, ਏਜ। ਏਜ ਕੱਢਣੀ ਬਹੁਤ ਜ਼ਰੂਰੀ ਹੈ ਕਿਉਂਕਿ ਸੀ ਦੇ ਹਿਸਾਬ ਨਾਲ ਹੈ। ਸੀ ਵਿੱਚ ਕੀ ਹੈ? ਸੀ ਵਿੱਚ ਮੰਗਿਆ ਗਿਆ ਹੈ ਬੋਰਨ ਜਿਹੜਾ ਹੈਗਾ ਅਠੱਤੀ ਤੋਂ ਇਕੱਤੀ ਸਾਲ ਦੇ ਵਿਚਕਾਰ ਜਿਹੜਾ ਬੰਦਾ ਹੈ। ਦੇਖੋ, ਜਿਹੜੇ ਇਹ ਹੈ ਨਾ, A, C, D ਤੇ E, ਇਹ ਸਾਰੇ ਉਹ ਵੋਟਰ ਨੇ ਦੋ ਜਿਹੜੇ ਦੋ ਹਜ਼ਾਰ ਤਿੰਨ ਦੀ ਵੋਟਰ ਲਿਸਟ ਦੇ ਹਿਸਾਬ ਨਾਲ ਮੈਚ ਕਰਦੇ ਹੋਏ ਬੰਦਿਆਂ ਦੇ ਪਰਿਵਾਰ ਹੈ। ਸਿਰਫ ਫਰਕ ਕੀ ਹੈ? A ਦੇ ਵਿੱਚ ਸਿਰਫ ਉਹੀ ਬੰਦੇ ਆ ਜਿਹੜੇ ਡਾਇਰੈਕਟ ਮੈਚ ਕਰ ਗਏ, C ਦੇ ਅੰਦਰ ਉਹ ਹੈ ਜਿਨ੍ਹਾਂ ਦੇ ਬੱਚੇ ਆ ਗਏ, ਜੇ ਦੋ ਹਜ਼ਾਰ ਤਿੰਨ ਵਿੱਚ ਸੀ ਇਹਨਾਂ ਦੇ ਬੱਚੇ ਆ ਗਏ। D ਦੇ ਵਿੱਚ ਕੀ ਹੈ? ਜਿਨ੍ਹਾਂ ਦੇ ਦੋਨੇ ਬੱਚੇ। ਇਹਦੇ ਵਿੱਚ ਕੀ ਹੈ ਕਿ ਅਠੱਤੀ ਤੋਂ ਇਕੱਤੀ ਸਾਲ ਦੇ ਵਿਚਕਾਰ ਹੈ।
ਇਹ ਡੀ ਦੇ ਵਿੱਚ ਕੀ ਹੈ? ਜਿਹੜੇ ਵੀਹ ਸਾਲ ਤੋਂ ਘੱਟ ਹੈ, ਵੀਹ ਜਾਂ ਇੱਕੀ ਹੋਣ ਵਾਲੇ ਆ, ਕਿਉਂਕਿ ਡੇਟ ਦੇ ਹਿਸਾਬ ਨਾਲ ਹੈ। ਜਿਹੜੇ ਲਗਭਗ ਵੀਹ ਸਾਲ ਜਾਂ ਵੀਹ ਸਾਲ ਤੋਂ ਵੀਹ ਸਾਲ ਤੋਂ ਜਿਹੜੇ ਵੱਡੇ ਹੈ, ਹਨਾ, ਛੋਟੇ ਹੈ, ਉਹ ਆ ਗਏ। ਪਰ ਜਿਹਦੇ ਦੋਨੇ ਪੇਰੈਂਟਸ ਦੋ ਹਜ਼ਾਰ ਤਿੰਨ ਚ ਹੈਗੇ ਆ, ਉਸੇ ਤਰੀਕੇ ਨਾਲ ਇਹ ਆ ਗਿਆ, ਠੀਕ ਹੈ। ਇਹ ਏਜ ਦੇ ਹਿਸਾਬ ਨਾਲ ਇਹਨੂੰ ਵੰਡਿਆ ਗਿਆ, ਪਰ ਇਹ ਸਾਰੇ ਹੀ ਦੋ ਹਜ਼ਾਰ ਤਿੰਨ ਦੀ ਲਿਸਟ ਨਾਲ ਸੰਬੰਧਿਤ ਪਰਿਵਾਰਾਂ ਵਿੱਚੋਂ ਹੈ, ਠੀਕ ਹੈ ਜੀ। ਇਸ ਲਈ ਆਪਾਂ ਨੇ ਆਪਣਾ ਇੱਕ ਕੰਮ ਕਰਾਂਗੇ ਤਾਂ ਆਪਣੇ ਇਹ ਚਾਰ ਹੋ ਜਾਣਗੇ, ਪਿਛਲੇ ਇਹ ਵਾਲਾ ਕੰਮ ਕਰਨਾ ਸੌਖਾ ਹੋ ਜਾਏਗਾ। ਹੁਣ ਕੀ ਕਰਨਾ ਆਪਾਂ ਨੇ? ਆਰ ਐਲ ਨੰਬਰ ਨੇਮ ਲਿਖ ਲੈਣਾ। ਇਹ ਉਹੀ ਆ ਗਿਆ, ਆਪਣਾ ਫੈਮਿਲੀ ਨੰਬਰ ਆ ਗਿਆ ਜਿਹੜਾ ਆਪਾਂ ਨੇ ਦਿੱਤਾ ਸੀ ਬੀ ਐਲ ਓ ਦਾ। ਇਹ ਦੋ ਹਜ਼ਾਰ ਤਿੰਨ ਦੀ ਲਿਸਟ ਵਿੱਚ ਉਹਨਾਂ ਦੇ ਪੇਰੈਂਟਸ ਦਾ ਜਿਹੜਾ ਆਪਾਂ ਨੇ ਇੱਥੇ ਫਾਈਂਡ ਆਊਟ ਕੀਤਾ ਸੀ ਸੀਰੀਅਲ ਨੰਬਰ, ਉੱਥੇ ਉਹ ਆਏਗਾ, ਠੀਕ ਹੈ ਜੀ। ਅਤੇ ਕੈਟਾਗਰੀ ਬੀ, ਸੀ, ਡੀ ਜੋ ਵੀ ਇਹਦੀ ਆਏਗੀ, ਠੀਕ ਹੈ। ਇਹ ਸੇਮ ਫਾਰਮੂਲੇ ਦੇ ਆਪਾਂ ਨੇ ਚਾਰ ਪੰਜ ਬਣਾ ਲੈਣੇ ਆ। ਹੁਣ ਕਿਵੇਂ ਕੰਮ ਕਰਨਾ? ਹੁਣ ਆਪਣਾ ਆ ਗਿਆ ਮੇਨ ਕੰਮ ਕਰਨ ਦਾ ਤਰੀਕਾ ਕਿਵੇਂ ਕਰਨਾ। ਹੁਣ ਆਪਾਂ ਇਹ ਲਿਸਟ ਕੱਢੀ, ਪੇਜ ਨੰਬਰ ਆ ਗਿਆ ਆਪਣਾ ਵੀਹ, ਠੀਕ ਹੈ। ਵੀਹ ਨੰਬਰ ਪੇਜ ਕੱਢਿਆ, ਆ ਵੀਹ ਆ ਗਿਆ। ਇਹ ਤੇ ਆਪਣਾ ਆ ਗਿਆ ਜ ਜਸਵੀਰ ਕੌਰ, ਇਹ ਆਪਣੀ ਜਸਵੀਰ ਕੌਰ ਆ ਗਈ ਜੀ, ਠੀਕ ਹੈ ਜੀ। ਇਹ ਜਸਵੀਰ ਕੌਰ ਆ ਗਈ, ਇਹ ਸੁਖਵਿੰਦਰ ਸਿੰਘ ਆ ਗਿਆ, ਠੀਕ ਹੈ। ਹੁਣ ਇਹ ਅੱਗੇ ਉਹਦੇ ਬੱਚੇ ਆ ਗਏ, ਇਹ ਇੱਕੋ ਪਰਿਵਾਰ ਦੇ ਆ। ਤਾਂ ਆਪਾਂ ਨੇ ਨਵੀਂ ਲਿਸਟ ਵਿੱਚ ਸੀ ਵਾਲੀ ਵਿੱਚ ਅਗਰ ਇਹਨਾਂ ਦੀ ਬੱਚੇ ਦੀ ਹੁਣ ਆਪਾਂ ਆਦੀ ਵੋਟਰ ਲਿਸਟ ਕੱਢਾਂਗੇ ਤਾਜੀ ਵਾਲੀ, ਇਹਦੇ ਅੰਦਰ ਇਹ ਚਾਰਾਂ ਨੂੰ ਆਪਾਂ ਟਿਕ ਮਾਰਕ ਕਰ ਦਾਂਗੇ। ਸੁਖਵਿੰਦਰ ਨੂੰ ਵੀ ਕਰ ਦਾਂਗੇ, ਜਸਵੀਰ ਨੂੰ ਵੀ ਕਰ ਦਾਂਗੇ, ਅੰਮ੍ਰਿਤਪਾਲ ਤੇ ਹਰਸ਼ਦੀਪ ਨੂੰ ਵੀ ਕਰ ਦਾਂਗੇ। ਤੇ ਇਹਨਾਂ ਨੂੰ ਇਹਨਾਂ ਦੀ ਕਰੰਟ ਉਮਰ ਦੇ ਹਿਸਾਬ ਨਾਲ ਵੋਟਰ ਲਿਸਟ ਵਿੱਚ ਲੱਭ ਕੇ ਇਹਨਾਂ ਦੀ ਕਰੰਟ ਉਮਰ ਦੇ ਹਿਸਾਬ ਨਾਲ ਇਹ ਇਹ ਪੇਜ ਤੇ ਨੋਟ ਕਰ ਦਾਂਗੇ ਵੀ ਇਹ ਏ ਸੀ ਚ ਆਏਗਾ, ਡੀ ਚ ਆਏਗਾ ਜਾਂ ਐਫ ਚ ਆਏਗਾ। ਹੁਣ ਜਿਵੇਂ ਇਹ ਬੱਚੇ ਹੈ, ਇਹਨਾਂ ਦੋਨਾਂ ਦੇ ਮਾਪੇ ਜਿਹੜਾ ਹੈਗਾ ਵੋਟਰ ਲਿਸਟ 'ਚ ਹੈਗੇ ਆ, ਤੇ ਇਹਨਾਂ ਦੀ ਉਮਰ ਦੇ ਹਿਸਾਬ ਨਾਲ ਇਹ ਡੀ ਚ ਬਣਨਗੇ ਜਾਂ ਸੀ ਚ ਬਣਨਗੇ। ਅਗਰ ਵੀਹ ਸਾਲ ਤੋਂ ਘੱਟ ਹੋਏ ਤਾਂ ਡੀ ਦੀ ਲਿਸਟ 'ਚ ਆ ਜਾਣਗੇ, ਅਗਰ ਇਹ ਅਠੱਤੀ ਤੋਂ ਇਕੱਤੀ ਇੱਕੀ ਸਾਲ ਦੇ ਵਿਚਕਾਰ ਹੋਏ ਤਾਂ ਇਹ ਸੀ ਦੀ ਲਿਸਟ 'ਚ ਆ ਜਾਣਗੇ, ਠੀਕ ਹੈ। ਅਗਰ ਇਹਦਾ ਇੱਕ ਮਾਂ-ਬਾਪ ਹੁੰਦਾ, ਵੀਹ ਸਾਲ ਤੋਂ ਘੱਟ ਹੁੰਦੇ ਤਾਂ ਇਹ ਐਫ 'ਚ ਆ ਜਾਣਗੇ। ਇਸ ਤਰੀਕੇ ਨਾਲ ਆਪਾਂ ਨੇ ਆਹ ਲਿਸਟ ਬਣਾਉਣੀ ਹੈ। ਇਹ ਲਿਸਟ ਇੰਨੇ ਪੇਜ ਕੋਲ ਹੀ ਰੱਖਣੇ ਆ। ਇਹ ਬੱਚੇ ਦੀ ਕਰੰਟ ਉਮਰ ਦੇਖਣੀ ਹੈ, ਅੰਮ੍ਰਿਤਪਾਲ ਤੇ ਹਰਸ਼ਦੀਪ। ਇਹ ਮੈਂ ਵੋਟਰ ਕਾਰਡ ਨੰਬਰ ਲਿਖੇ ਹੋਏ ਨੇ, ਸੀਰੀਅਲ ਨੰਬਰ ਲਿਖਿਆ ਹੋਇਆ। ਇਹ ਸੀਰੀਅਲ ਨੰਬਰ ਖੋਲ੍ਹਣਾ ਕਰੰਟ ਵੋਟਰ ਲਿਸਟ ਵਿੱਚੋਂ ਤੇ ਆਪਣੀ ਲਿਸਟ ਤੇ ਚੜ੍ਹਾ ਦੇਣਾ, ਠੀਕ ਹੈ ਜੀ। ਜਿਹੜੇ ਬੱਚੇ ਦੀ ਉਮਰ ਹੋਏਗੀ ਉਸ ਹਿਸਾਬ ਨਾਲ ਇਹ ਵਾਲੀ ਲਿਸਟਾਂ 'ਚ ਆਪਾਂ ਨੇ ਪਾ ਦੇਣਾ, ਠੀਕ ਹੈ ਜੀ। ਇਹ ਆਪਣੀ ਪਹਿਲਾਂ ਬਣ ਗਈ ਸੀਗੀ ਸੀ ਡੀ ਈ, ਤੇ ਆਪਾਂ ਇਸ ਤਰੀਕੇ ਨਾਲ ਬੱਚਿਆਂ ਦੀ ਬਣਾ ਲੈਣੀ ਹੈ। ਇਸ ਤਰੀਕੇ ਨਾਲ ਆਪਣੀ ਇਹ ਲਿਸਟਾਂ ਤਿਆਰ ਹੋ ਜਾਣਗੀਆਂ।
ਹੁਣ ਆਪਣੀ ਬਣਾਉਣੀ ਹੈ, ਲੰਬਾ ਡਿਟੇਲ 'ਚ ਨਹੀਂ ਜਾ ਰਿਹਾ ਕਿਉਂਕਿ ਕਾਫੀ ਡਿਟੇਲ 'ਚ ਜਾਵਾਂਗੇ ਕਾਫੀ ਲੰਬੀ ਵੀਡੀਓ ਬਣ ਜਾਏਗੀ। ਅਗਰ ਤੁਸੀਂ ਤੁਹਾਨੂੰ ਕੁਛ ਚੀਜ਼ ਸਮਝ ਨਹੀਂ ਆਈ ਤਾਂ ਪਲੀਜ਼ ਮੈਨੂੰ ਕਮੈਂਟ ਵਿੱਚ ਲਿਖ ਸਕਦੇ ਹੋ, ਮੈਂ ਤੁਹਾਨੂੰ ਦੱਸ ਦਾਂਗਾ। ਉਸ ਤੋਂ ਬਾਅਦ ਆਪਣੀ ਰਹਿ ਜਾਏਗਾ B, E ਤੇ G। ਇਹ ਵੀ ਆਪਾਂ ਨੇ ਕਿਆ ਕਰਨਾ ਹੈ, ਇੱਥੇ ਸਮਝ ਲਓ ਆਪਾਂ ਨੇ ਆਪਣੇ ਟਿਕ ਲਗਾ ਲਿਆ ਵੋਟਰ ਲਿਸਟ ਵਿੱਚ, ਹੈ ਨਾ? ਪਹਿਲਾਂ ਟਿਕ ਲਗਾ ਲਈ ਸੀ ਵੀ ਇਹ ਵੀ ਕਵਰ ਹੋ ਗਿਆ, ਇਹ ਵੀ ਕਵਰ ਹੋ ਗਿਆ, ਇਹ ਵੀ ਕਵਰ ਹੋ ਗਿਆ। ਹੁਣ ਆਪਣੇ ਜਿਹੜਾ ਹੈਗਾ ਲਗਭਗ ਇੱਕ ਪੇਜ ਤੇ ਅਗਰ ਆਪਣੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਤੀਹ ਵੋਟਰ ਨੇ ਇੱਕ ਪੇਜ ਤੇ ਆਪਣੇ ਤੀਹ ਵੋਟਰ ਨੇ, ਤੀਹ ਵਿੱਚੋਂ ਮੋਸਟਲੀ ਵੀਹ ਕੁ ਤਾਂ ਆਪਣੇ ਪਹਿਲਾਂ ਹੀ ਨਿਕਲ ਜਾਣਗੇ, ਠੀਕ ਹੈ? ਟਿਕ ਲੱਗੇ ਹੋਣਗੇ, it means ਆਪਣੀ ਇਹ ਅਲੱਗ ਪੈਨ ਲੈ ਲਿਓ ਅਲੱਗ ਰੰਗ ਦਾ, ਤਾਂ ਜੋ ਤੁਹਾਨੂੰ ਪਤਾ ਚੱਲੇ ਕਿ ਇਹ ਵੋਟਰ ਆਪਣੇ ਹੋ ਗਏ। ਹੁਣ ਆਪਾਂ ਨੇ ਕਿਆ ਕਰਨਾ ਹੈ, ਆਹ ਵੋਟਰ ਆਪਣਾ ਹੋ ਗਿਆ, ਆਹ ਵੋਟਰ ਹੋ ਗਿਆ, ਆਹ ਵੋਟਰ ਹੋ ਗਿਆ, ਆਹ ਵੋਟਰ ਹੋ ਗਿਆ। ਹੁਣ ਆਹ ਵੋਟਰ ਰਹਿ ਗਿਆ, ਹੁਣ ਇਹਦੀ ਉਮਰ ਦੇਖਣੀ ਹੈ। ਇਹ ਵੋਟਰ ਕੀ ਹੈ? ਪਚਵੰਜਾ ਸਾਲ। ਪਚਵੰਜਾ ਦੇ ਹਿਸਾਬ ਨਾਲ ਕਿਹੜੀ ਲਿਸਟ ਵਿੱਚ ਆਏਗਾ ਜੀ ਇਹ? ਪਚਵੰਜਾ ਦੇ ਹਿਸਾਬ ਨਾਲ ਇਹ ਬੀ ਵਾਲੀ ਲਿਸਟ 'ਚ ਆਏਗਾ, ਠੀਕ ਹੈ? ਬੀ ਵਾਲੀ ਲਿਸਟ 'ਚ ਆਏਗਾ। ਅਠੱਤੀ ਪਲੱਸ ਵਾਲਾ ਇਹ ਵੀ ਇਹ ਵੀ ਅਠੱਤੀ ਪਲੱਸ ਹੈ। ਇਹ ਉਹ ਵੋਟਰ ਹੈ ਜਿਹੜਾ ਅਠੱਤੀ ਅਠੱਤੀ ਪਲੱਸ ਹੈ, ਪਰ ਇਹ ਦੋ ਹਜ਼ਾਰ ਤਿੰਨ ਦੀ ਲਿਸਟ 'ਚ ਹੈ ਨਹੀਂ ਸੀ, ਠੀਕ ਹੈ? ਇਹਨੂੰ ਬੀ ਵਾਲੀ ਲਿਸਟ 'ਚ ਪਾ ਦਾਂਗੇ। ਉਸ ਤੋਂ ਬਾਅਦ ਆਹ ਵਾਲਾ, ਇਹ ਅਠਵੰਜਾ ਸਾਲ ਦਾ ਜੀ, ਇਹ ਵੀ ਬੀ ਵਿੱਚ ਆ ਜਾਏਗਾ। ਉਹ ਤੋਂ ਆਹ ਵਾਲਾ, ਇਹ ਇਕਾਹਠ ਸਾਲ ਦਾ ਜੀ, ਇਹ ਵੀ ਬੀ 'ਚ ਆ ਜਾਏਗਾ। ਇਹ ਵਾਲਾ, ਇਹ ਅਠਾਈ ਸਾਲ ਦਾ। ਇਹ ਜਿਹੜਾ ਅਠਾਈ ਸਾਲ ਵਾਲਾ, ਇਹ ਕਿਹਦੀ ਲਿਸਟ 'ਚ ਆਏਗਾ? ਇਹ ਆਹ ਵਾਲੀ ਲਿਸਟ 'ਚ ਆਏਗਾ, ਈ ਵਾਲੀ ਲਿਸਟ 'ਚ ਆ ਜਾਏਗਾ, ਕਿਉਂਕਿ ਆਪਾਂ ਨੇ ਪਹਿਲਾਂ ਆਲਰੇਡੀ ਹੀ ਜੇ ਦੋ ਜਾਂ ਤਿੰਨ ਵਾਲੀ ਲਿਸਟ ਵਾਲੇ ਬੰਦੇ ਦੇ ਕੰਮ ਕਰ ਚੁੱਕੇ ਹਾਂ, ਟਿਕ ਲਗਾ ਚੁੱਕੇ ਹਾਂ, ਉਹ ਤੋਂ ਆਪਣੇ ਜਿੰਨੇ ਵੀ ਵੋਟਰ ਰਹਿ ਜਾਣਗੇ, ਚਾਹੇ ਆਪਾਂ ਇਹਨਾਂ ਉੱਤੇ ਲਿਖ ਦਈਏ ਬੀ, ਇਹ ਦੋਨੇ ਏ, ਠੀਕ ਹੈ? ਇਹ ਵਾਲਾ ਵੋਟਰ ਕਿੰਨੇ ਦਾ ਆਪਣਾ? ਇਹ ਆਪਣਾ ਇਹ ਵਾਲਾ ਵੋਟਰ ਕਿਸ ਲਿਸਟ ਵਿੱਚ ਆਏਗਾ? ਇਹ ਵਾਲਾ ਉਮਰ ਦੇ ਹਿਸਾਬ ਨਾਲ ਸੀ ਲਿਸਟ ਵਿੱਚ ਆਏਗਾ, ਠੀਕ ਹੈ ਜੀ। ਹੁਣ ਆਪਾਂ ਨੇ ਇਹਨਾਂ ਦੇ ਆਲਰੇਡੀ ਲਿਖ ਰੱਖਿਆ ਹੈ ਵੀ ਆਹ ਸੀ ਵਿੱਚ ਹੈ, ਆਹ ਸਮਝ ਲਓ ਆਪਣਾ ਵੀਹ ਸਾਲ ਤੋਂ ਘੱਟ ਵਾਲਾ ਵਾਲੇ ਵਾਲੇ ਚ ਆ ਜਾਏਗਾ, ਐਫ ਚ ਲਗਾ ਲਓ। ਇੱਕ ਪੇਰੈਂਟ ਹੈ ਇਹਦਾ ਜਾਂ ਇੱਕ ਪੇਰੈਂਟ ਆਇਆ ਜਾਂ ਦੋਨੋਂ ਪੇਰੈਂਟ ਆਇਆ ਤਾਂ ਡੀ ਵਿੱਚ ਲਗਾ ਲਓ। ਇਹਨੂੰ ਆਪਾਂ ਨੇ ਡੀ ਵਿੱਚ ਲਗਾ ਲਿਆ, ਠੀਕ ਹੈ? ਵੀਹ ਸਾਲ ਤੋਂ ਘੱਟ ਲਗਾ ਲਓ, ਠੀਕ ਹੈ? ਇਹ ਡੀ ਚ ਆ ਗਿਆ, ਇਹ ਸੀ ਚ ਆ ਗਿਆ, ਇਹ ਦੋਨੇ ਏ ਨੇ। ਹੁਣ ਜਿਹੜੇ ਆਪਣੇ ਬਾਕੀ ਰਹਿ ਗਏ, ਉਹ ਆਪਾਂ ਨੇ ਉਮਰ ਦੇ ਹਿਸਾਬ ਨਾਲ ਇਹਨਾਂ ਵਿੱਚ ਪਾ ਦੇਣੇ ਆ, ਬੀ, ਈ ਤੇ ਜੀ ਵਿੱਚ। That's it. ਦੋਸਤੋ, ਮੇਰੇ ਤੋਂ ਗਲਤੀ ਨਾਲ ਕਈ ਵਾਰ ਇਹ ਅਠੱਤੀ ਤੋਂ ਇਕੱਤੀ ਪੜ੍ਹਿਆ ਗਿਆ ਹੈ। ਅਠੱਤੀ ਤੋਂ ਇਕੱਤੀ ਨਹੀਂ ਹੈ, ਅਠੱਤੀ ਤੋਂ ਇੱਕੀ ਹੈ, ਇੱਕੀ, ਇੱਕੀ, ਠੀਕ ਹੈ ਜੀ। ਅਠੱਤੀ ਪਲੱਸ ਹੋ ਗਏ। ਇੱਥੇ ਤੁਹਾਨੂੰ ਹੋ ਸਕਦਾ ਕਈ ਅਠੱਤੀ ਵਾਲੇ ਵੀ ਮਿਲ ਜਾਣ, ਮਤਲਬ ਇਹ ਤਾਂ ਸਿਰਫ ਇਹੀ ਹੈ ਕਿ ਜਿਹੜੇ ਦੋ ਹਜ਼ਾਰ ਤਿੰਨ ਦੀ ਲਿਸਟ ਵਿੱਚ ਹੈਗੇ ਆ, ਉਹ ਵਾਲੇ ਸਾਰੇ ਆਪਾਂ ਨੇ ਪਾਣੇ ਆ, ਇਹਦੇ ਸਾਨੂੰ ਚੱਲਣਾ। ਦੋਸਤੋ, ਇਹ ਕਰਨਾ ਆਪਣਾ ਕਿਉਂ ਜ਼ਰੂਰੀ ਹੈ? ਕਿਉਂਕਿ ਇਹ ਇਕੱਲਾ ਇਕੱਲਾ ਆਪਣੀ ਡਿਟੇਲ ਔਨਲਾਈਨ ਕਰਨੀ ਹੈ ਆਪਾਂ ਨੂੰ। ਇਸ ਲਈ ਜਾਂ ਤਾਂ ਇਹ ਤੁਸੀਂ ਲਿਸਟ ਬਣਾ ਲਓ ਜਾਂ ਤੁਸੀਂ ਹੋਰ ਸੌਖਾ ਕੰਮ ਕਰ ਸਕਦੇ ਹੋ। ਜਿਹੜੇ ਭਰਾਵਾਂ ਨੂੰ ਲਿਖਤੀ ਕੰਮ, ਜਿਵੇਂ ਮੈਨੂੰ ਹੁਣ ਲਿਖਤੀ ਕੰਮ 'ਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ, ਮੈਂ ਨਹੀਂ ਕਰ ਪਾਉਂਦਾ, ਤਾਂ ਮੈਂ ਕੰਪਿਊਟਰਾਈਜ਼ਡ ਕਰ ਲਿਆ। ਤਾਂ ਤੁਸੀਂ ਇਹ ਕੰਮ ਨੂੰ ਉੱਥੇ ਜਿਵੇਂ ਦੋ ਸੌ ਛੱਤੀ ਹੈ, ਤੁਸੀਂ ਇਹ ਜਿੱਥੇ ਇੱਥੇ ਏ ਲਿਖੋਗੇ, ਇੱਥੇ ਦੋ ਸੌ ਛੱਤੀ ਲਿਖ ਸਕਦੇ ਹੋ, ਠੀਕ ਹੈ। ਜਦੋਂ ਡਿਟੇਲ ਮੰਗੀ ਜਾਏਗੀ, ਤੁਸੀਂ ਦੱਸ ਸਕਦੇ ਹੋ ਸੀਰੀਅਲ ਨੰਬਰ ਦੋ ਸੌ ਛੱਤੀ ਏ। ਇਹਦੇ ਵਿੱਚ ਤੁਸੀਂ ਦੱਸ ਸਕਦੇ ਹੋ ਵੀ ਇਹਦੇ ਇਹਦਾ ਜਿਹੜਾ ਫਾਦਰ ਹੈ, ਸਮਝ ਲਓ ਇਹਦੇ ਫਾਦਰ ਦੀ ਡੈਥ ਹੋ ਗਈ ਹੈ, ਇਹਦੀ ਮਦਰ ਹੈ, ਉਹਦਾ ਨੰਬਰ ਨਾਮ ਵੀ ਦੋ ਸੌ ਛੱਤੀ ਸੀ, ਤਾਂ ਇਹਦੇ ਵੀ ਦੋ ਸੌ ਛੱਤੀ ਆ ਜਾਏਗਾ, ਠੀਕ ਹੈ। ਬੇ ਉੱਥੇ ਜਦੋਂ ਪਾਉਂਗੇ, ਸ਼ੋਅ ਹੋ ਜਾਏਗਾ ਕਿ ਇਹਦੀ ਜਿਹੜੀ ਮਦਰ ਹੈ, ਇੱਥੇ ਐਮ ਪਾ ਦਿਓ, ਪਤਾ ਚੱਲ ਜਾਏਗਾ ਵੀ ਇਹਦੀ ਜਿਹੜੀ ਮਦਰ ਹੈ ਉਹ ਦੋ ਹਜ਼ਾਰ ਤਿੰਨ ਦੀ ਲਿਸਟ ਵਿੱਚ ਸੀ, ਹੁਣ ਇਹ ਸੀ 'ਚ ਹੈ, ਠੀਕ ਹੈ। ਅਤੇ ਇਸ ਤਰੀਕੇ ਨਾਲ ਤੁਸੀਂ ਇਹ ਵੋਟਰ ਲਿਸਟ 'ਤੇ ਵੀ ਕੰਮ ਕਰ ਸਕਦੇ ਹੋ ਅਤੇ ਚਾਹੇ ਜਿਵੇਂ ਮੈਂ ਤੁਹਾਨੂੰ ਦੱਸਿਆ, ਆਹ ਲਿਸਟਾਂ ਵੀ ਤਿਆਰ ਕਰ ਸਕਦੇ ਹੋ। ਜੇ ਲਿਸਟਾਂ ਤਿਆਰ ਕਰ ਸਕਦੇ ਹੋ ਤਾਂ ਬਹੁ ਬਹੁਤ ਵਧੀਆ ਗੱਲ ਹੈ ਕਿ ਤੁਹਾਨੂੰ ਪਤਾ ਚੱਲ ਜਾਏਗਾ ਜਦੋਂ ਡਾਕੂਮੈਂਟ ਇਕੱਠੇ ਕਰਨੇ ਆ ਕਿ ਇਹ ਵਾਲੇ ਬੰਦੇ ਤੋਂ ਕਿੰਨੇ ਡਾਕੂਮੈਂਟ ਇਕੱਠੇ ਕਰਨੇ ਆ ਅਤੇ ਆਹ ਵਾਲੇ ਬੰਦੇ ਤੋਂ ਕਿੰਨੇ ਡਾਕੂਮੈਂਟ ਇਕੱਠੇ ਕਰਨੇ ਆ। ਤੁਹਾਨੂੰ ਈਜ਼ੀ ਹੋ ਜਾਏਗਾ ਫਿਊਚਰ ਵਿੱਚ। ਪਰ ਜਦੋਂ ਜਿਹੜਾ ਤੁਸੀਂ ਔਨਲਾਈਨ ਡਾ ਡਾਟਾ ਕਰਨਾ, ਔਨਲਾਈਨ ਡਾਟੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ, ਤੁਸੀਂ ਉੱਥੋਂ ਵੀ ਦੇਖ ਕੇ ਕਰ ਸਕਦੇ ਹੋ, ਠੀਕ ਹੈ। ਦੋਸਤੋ, ਇਹ ਮੇਰਾ ਤਰੀਕਾ ਸੀਗਾ ਸਮਝਾਉਣ ਦਾ ਮੇਰਾ, ਜਿਸ ਤਰੀਕੇ ਨਾਲ ਮੈਂ ਕੰਮ ਕੀਤਾ ਹੈ। ਮੈਂ ਤੁਹਾਨੂੰ ਆਪਦੇ ਕੰਮ ਦਾ ਵੀ ਹੀ ਜਿਹੜੀ ਹੈਗੀ ਹੈ ਦਿਖਾ ਦਿੰਦਾ ਮੈਂ ਕਿਵੇਂ ਕੀਤਾ। ਮੈਂ ਸਾਰੀ ਡਿਟੇਲ ਦੇ ਵਿੱਚ ਕੰਮ ਕਰ ਚੁੱਕਿਆ, ਸਾਰਾ ਕੰਮ ਕਰ ਰਿਹਾ ਆਲਰੇਡੀ ਅਤੇ ਕਾਫੀ ਹੱਦ ਤੱਕ ਮੇਰਾ ਕੰਮ ਨਿਬੜ ਚੁੱਕਿਆ ਹੈ। ਅਤੇ ਇਹ ਤਰੀਕਾ ਸੀਗਾ ਮੇਰਾ ਕੰਮ ਕਰਨ ਦਾ ਅਤੇ ਮੈਨੂੰ ਕਾਫੀ ਈਜ਼ੀਲੀ ਹੋ ਗਿਆ ਕੰਮ, ਅਤੇ ਆਸ਼ਾ ਕਰਦਾ ਕਿ ਤੁਹਾਡਾ ਵੀ ਇਹ ਕੰਮ ਈਜ਼ੀਲੀ ਹੋ ਜਾਵੇਗਾ। ਫਿਊਚਰ ਵਾਸਤੇ ਤਿਆਰ ਰਹੋ, ਕਿਉਂਕਿ ਫਿਊਚਰ ਵਿੱਚ ਕਾਫੀ ਡਿਟੇਲ ਵਿੱਚ ਕੰਮ ਮੰਗਿਆ ਜਾਵੇਗਾ। ਕਾਫੀ ਡਿਟੇਲ ਵਿੱਚ ਹਰੇਕ ਇੱਕ ਵੋਟਰ 'ਤੇ ਆਪਾਂ ਨੂੰ ਕੰਮ ਕਰਨਾ ਪਵੇਗਾ। ਹਰੇਕ ਵੋਟਰ ਦੀ ਤਾਜ਼ੀ ਡਿਟੇਲ ਅਤੇ ਪੁਰਾਣੀ ਡਿਟੇਲ ਅਤੇ ਉਹਦੇ ਨਾਲ ਸੰਬੰਧਿਤ ਨਾਲ ਡਿਟੇਲ 'ਚ ਕੰਮ ਕਰਨਾ ਪਵੇਗਾ। ਇਸ ਲਈ ਜਿੰਨੀ ਜਲਦੀ ਤੁਸੀਂ ਡਿਟੇਲ 'ਚ ਕੰਮ ਸ਼ੁਰੂ ਕਰ ਲਓਗੇ, ਅੱਗੇ ਆਉਣ ਵਾਲੇ ਸਮੇਂ ਵਿੱਚ ਘੱਟ ਪ੍ਰੈਸ਼ਰ ਲੱਗੇਗਾ, ਘੱਟ ਪ੍ਰੈਸ਼ਰ ਮਹਿਸੂਸ ਹੋਏਗਾ। ਆਸ਼ਾ ਕਰਦਾ ਤੁਹਾਨੂੰ ਸਾਰਾ ਬਿਲਕੁਲ ਸਮਝ ਆ ਗਿਆ ਹੋਵੇਗਾ ਅਤੇ ਪਲੀਜ਼ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ। ਅਗਰ ਕੋਈ ਚੀਜ਼ ਸਮਝ ਨਹੀਂ ਆਉਂਦੀ ਹੈ ਤਾਂ ਕਮੈਂਟ ਵਿੱਚ ਜ਼ਰੂਰ ਪੁੱਛਿਓ, ਮੈਂ ਆਸ਼ਾ ਕਰ ਕੋਸ਼ਿਸ਼ ਕਰਾਂਗਾ ਪੂਰਾ ਜਵਾਬ ਦੇਣ ਦੀ। ਧੰਨਵਾਦ।